ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Star A G News channel. ਖਬਰ ਸ੍ਰੀ ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕੀਤੇ ਜਾ ਰਹੇ ਰਾਹਤ ਕਾਰਜਾਂ ਅਤੇ ਸੰਗਤਾਂ ਵੱਲੋਂ ਭੇਜੀ ਜਾ ਰਹੀ ਵਿੱਤੀ ਸਹਾਇਤਾ ਦੇ ਵੇਰਵਿਆਂ ਨੂੰ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਧਿਕਾਰਤ ਵੈੱਬਸਾਈਟ ਤੇ ਜਾਰੀ ਕੀਤਾ ਹੈ। ਸ਼੍ਰੋਮਣੀ ਕਮੇਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਵੈੱਬ ਪੋਰਟਲ ਜਾਰੀ ਕਰਨ ਮੌਕੇ ਐਡਵੋਕੇਟ ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਹੜ੍ਹਾਂ ਦੌਰਾਨ ਹੋਏ ਨੁਕਸਾਨ ਦੇ ਮੱਦੇਨਜ਼ਰ ਲੋੜਵੰਦਾਂ ਤੱਕ ਲਗਾਤਾਰ ਪਹੁੰਚ ਅਪਣਾ ਰਹੀ ਹੈ ਅਤੇ ਸੰਗਤਾਂ ਦੀ ਮੰਗ ਅਤੇ ਲੋੜਾਂ ਨੂੰ ਮੁੱਖ ਰੱਖਦਿਆਂ ਸਿੱਖ ਸੰਸਥਾ ਵੱਲੋਂ ਕਾਰਜ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਜਿੱਥੇ ਸ਼੍ਰੋਮਣੀ ਕਮੇਟੀ ਨੇ ਰਾਹਤ ਕਾਰਜਾਂ ਲਈ ਵੀਹ ਕਰੋੜ ਰੁਪਏ ਰਾਖਵੇਂ ਰੱਖੇ ਹਨ, ਉੱਥੇ ਸੰਗਤਾਂ ਵੱਲੋਂ ਵੀ ਵੱਡਾ ਸਹਿਯੋਗ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਉੱਨੀ ਸਤੰਬਰ ਦੋ ਹਜ਼ਾਰ ਪੰਜੀ ਤੱਕ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਮੁਲਾਜ਼ਮਾਂ ਅਤੇ ਸੰਗਤਾਂ ਵੱਲੋਂ ਕੀਤੀ ਸਹਾਇਤਾ ਦੇ ਵੇਰਵੇ ਵੈੱਬਸਾਈਟ ਤੇ ਪਾਏ ਗਏ ਹਨ, ਜਦਕਿ ਅੱਜ ਤੱਕ ਛੇ ਕਰੋੜ ਨੌ ਲੱਖ ਉਣੰਜਾ ਹਜ਼ਾਰ ਤੋਂ ਵੱਧ ਦੀ ਰਕਮ ਸ਼੍ਰੋਮਣੀ ਕਮੇਟੀ ਕੋਲ ਆਈ ਹੈ। ਉਨ੍ਹਾਂ ਦੱਸਿਆ ਕਿ ਇਸੇ ਤਰ੍ਹਾਂ ਉੱਨੀ ਸਤੰਬਰ ਤੱਕ ਹੋਏ ਖਰਚਿਆਂ ਦਾ ਵੇਰਵਾ ਵੀ ਜਨਤਕ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜਾ ਹੜ੍ਹਾਂ ਦਾ ਪ੍ਰਕੋਪ ਚੱਲਿਆ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਮੈਨੇਜਰ ਸਾਹਿਬਾਨਾਂ ਨੂੰ ਇਹ ਆਦੇਸ਼ ਸੀਗੇ ਕਿ ਇਸ ਔਖ ਦੇ ਸਮੇਂ ਵਿੱਚ ਪਹਿਲਾਂ ਲੰਗਰ ਪਾਣੀ, ਹੋਰ ਜ਼ਰੂਰੀ ਜ਼ਰੂਰੀ ਜਿਹੜੀਆਂ ਵਸਤਾਂ ਹੈ ਉਹ ਪਹੁੰਚਾਈਆਂ ਜਾਣ। ਉਹਦੇ ਵਿੱਚ ਸਫਲ ਰੂਪ ਦੇ ਵਿੱਚ ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਜਿੱਥੇ ਜਿੱਥੇ ਕਿਸੇ ਦੀ ਮੰਗ ਸੀ, ਚਾਹੇ ਉਹ ਟਰੈਕਟਰਾਂ ਥਾਣੀ ਗਏ, ਚਾਹੇ ਕਿਸ਼ਤੀਆਂ ਥਾਣੀ ਗਏ, ਉੱਥੇ ਵਿਵਸਥਾ ਸਾਰਾ ਜਿਹੜਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਉਹ ਤੋਂ ਬਾਅਦ ਫਿਰ ਕਿਉਂਕਿ ਹੁਣ ਨਵਾਂ ਜਿਹੜੇ ਮੁੜ ਕੇ ਰੀਹੈਬਿਲਿਟੇਸ਼ਨ ਹੁੰਦੀ ਆ ਤੇ ਉਸ ਵੇਲੇ ਪਤਾ ਲੱਗਦਾ ਕਿੱਥੋਂ ਕਿੱਥੋਂ ਲਾਸ ਹੋਇਆ। ਬਹੁਤ ਸਾਰੇ ਬੰਨ੍ਹ ਜਿਹੜੇ ਸੀਗੇ ਉਹ ਚਾਹੇ ਧੁੱਸੀ ਦੇ ਸੀ, ਚਾਹੇ ਸਤਲੁਜ ਦਾ ਸੀ, ਚਾਹੇ ਬਿਆਸ ਦਾ ਸੀ, ਚਾਹੇ ਰਾਵੀ ਦਾ ਸੀ, ਉਹ ਬਹੁਤ ਥਾਵਾਂ ਤੋਂ ਨੁਕਸਾਨੇ ਗਏ। ਫਰਜ਼ ਤਾਂ ਸਰਕਾਰ ਦਾ ਬਣਦਾ ਸੀ ਕਿ ਤੁਰੰਤ ਉੱਥੇ ਆਪਣੇ ਸਾਧਨ ਮੁਹੱਈਆ ਕਰਾ ਕੇ ਉਹ ਜਿਹੜੇ ਬੰਨ੍ਹ ਲਵਾਏ ਜਾਂਦੇ, ਪਰ ਪੰਜਾਬ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਵਰ ਬਖਸ਼ਿਸ਼ ਕੀਤਾ ਆ, ਇਹ ਦੁੱਖ ਦੇ ਸਮੇਂ ਸਾਰੇ ਇਕੱਤਰ ਹੋ ਜਾਂਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਹਿਲੇ ਦਿਨ ਤੋਂ ਇਹ ਕਿਹਾ ਸੀ ਵੀ ਜਿੱਥੇ ਤੁਹਾਨੂੰ ਕੋਈ ਡੀਜ਼ਲ ਦੀ ਲੋੜ ਆ ਸਾਨੂੰ ਦੱਸੋ, ਤੁਹਾਨੂੰ ਉਹ ਜਿਹੜੀ ਡੀਜ਼ਲ ਦੀ ਉਹ ਮੁਹੱਈਆ ਕਰਾਇਆ ਜਾਊਗਾ।
ਉਹ ਤੋਂ ਨਾਲ ਕਿਉਂਕਿ ਹੁਣ ਬੰਨਾਂ ਦਾ ਕਾਰਜ ਵੀ ਨਾਲ ਆਰੰਭ ਹੋ ਗਿਆ ਤੇ ਉਹ ਜ਼ਰੂਰੀ ਵੀ ਸੀ, ਇਹਦੇ ਲਈ ਅਸੀਂ ਹੁਣ ਪਹਿਲੇ ਤੌਰ ਤੇ ਬੰਨਾਂ ਨੂੰ ਜਿੱਥੇ ਜਿੱਥੇ ਬੰਨ ਲੱਗ ਰਹੇ ਆ ਉੱਥੇ ਉੱਥੇ ਅਸੀਂ ਜਿਹੜਾ ਡੀਜ਼ਲ ਜਿਹੜਾ ਆ ਉਹ ਸਪਲਾਈ ਕੀਤਾ। ਮੁੱਖ ਤੌਰ ਤੇ ਖੇਮਕਰਨ ਦੇ ਵਿੱਚ ਜਿਹੜਾ ਕੋਰੀਡੋਰ ਜਿੱਥੇ ਅੰਦਰ ਤਾਰਾਂ ਲੱਗੀਆਂ, ਉਹਦੇ ਅੰਦਰ ਅੰਦਰ ਬੰਨ੍ਹ ਆ, ਇੱਕ ਪਾਕਿਸਤਾਨ ਵਾਲੇ ਪਾਸੇ, ਇੱਕ ਹਿੰਦੁਸਤਾਨ ਵਾਲੇ ਪਾਸੇ, ਉੱਥੇ ਅਸੀਂ ਉਹਨਾਂ ਨੂੰ ਛੇ ਹਜ਼ਾਰ ਲੀਟਰ ਜਿਹੜਾ ਤੇਲ ਮੁਹੱਈਆ ਕਰਾਇਆ ਤੇ ਉਹ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਬੰਨ੍ਹ ਬਣਾਉਣ ਦਾ। ਉਹ ਤੋਂ ਇਲਾਵਾ ਕਿਉਂਕਿ ਸੁਲਤਾਨਪੁਰ ਲੋਧੀ ਜਿਹੜਾ ਇਹ ਜ਼ਿਆਦਾ ਪ੍ਰਭਾਵਿਤ ਸੀ, ਨਾਲ ਆਪਣੇ ਸ਼ਾਹ ਕੋਟ ਵਾਲਾ ਜਿਹੜਾ ਇਲਾਕਾ ਉਹ ਵੀ ਪ੍ਰਭਾਵਿਤ ਸੀ, ਉੱਥੇ ਅਸੀਂ ਲਗਭਗ ਗਿਆਰਾਂ ਹਜ਼ਾਰ ਲੀਟਰ ਜਿਹੜਾ ਤੇਲ ਡੀਜ਼ਲ ਹੁਣ ਤੱਕ ਮੁਹੱਈਆ ਕਰਵਾ ਚੁੱਕੇ ਹਾਂ। ਤੇ ਉਹ ਤੋਂ ਇਲਾਵਾ ਅੱਠ ਹਜ਼ਾਰ ਲੀਟਰ ਤੇਲ ਹੋਰ ਉਹਨਾਂ ਨੂੰ ਪੱਚੀ ਤਰੀਕ ਨੂੰ ਉੱਥੇ ਬੰਨ੍ਹ ਦੇ ਉੱਤੇ ਸਾਰੇ ਜਿਹੜੀਆਂ ਮਸ਼ੀਨਰੀਆਂ ਲੱਗੀਆਂ ਆ ਉਹਨਾਂ ਸਾਰਿਆਂ ਨੂੰ ਉਹ ਮੁਹੱਈਆ ਕਰਵਾਇਆ ਜਾਊਗਾ। ਦੂਸਰਾ, ਡੇਰਾ ਬਾਬਾ ਨਾਨਕ ਦੇ ਦੋ ਤਿੰਨਾਂ ਥਾਂ ਤੋਂ ਉਹ ਬੰਨ੍ਹ ਟੁੱਟੇ ਆ, ਕੁਛ ਬੰਨਾਂ ਦੇ ਉੱਤੇ ਐਨ ਜੀ ਓਜ਼ ਜਿਹੜੀਆਂ ਆ ਜਾਂ ਦੂਸਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਤੇ ਕੋਰੀਡੋਰ ਦੇ ਨਾਲ ਜਿਹੜਾ ਵੱਡਾ ਇੱਕ ਗੈਪ ਪੈ ਗਿਆ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਹੋਰ ਉਹਨਾਂ ਦੇ ਸਹਿਯੋਗੀ ਸਾਰੇ ਉਹ ਉੱਥੇ ਕਾਰਜ ਕਰ ਰਹੇ ਤੇ ਉਹਨਾਂ ਨੂੰ ਪੰਜ ਹਜ਼ਾਰ ਲੀਟਰ ਜਿਹੜਾ ਡੀਜ਼ਲ ਅਸੀਂ ਮੁਹੱਈਆ ਕਰਵਾ ਦਿੱਤਾ ਤੇ ਬਾਕੀ ਉਹਨਾਂ ਦੀ ਪੰਜ ਹਜ਼ਾਰ ਦੀ ਹੋਰ ਮੰਗ ਆ, ਉਹ ਸਮੇਂ ਅਨੁਸਾਰ ਜਿਹੜੀ ਆ ਪੂਰੀ ਕਰ ਦਿੱਤੀ ਜਾਊਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਇਹਨਾਂ ਕਾਰਜਾਂ ਨੂੰ ਆਪਣੇ ਹੱਥ 'ਚ ਨਹੀਂ ਲੈ ਰਹੀ, ਸਹਿਯੋਗ ਕਰ ਰਹੀ ਆ। ਜਿੱਥੇ ਹੱਥ 'ਚ ਲੈਣ ਦਾ ਕਾਰਜ ਆ ਉੱਥੇ ਵੀ ਅਸੀਂ ਕਰ ਰਹੇ ਹਾਂ। ਡੀਜ਼ਲ ਤੇ ਬੀਆਂ ਆਦਿ ਦਾ ਜਿਹੜਾ ਆ ਉਹ ਪਹਿਲਾਂ ਅਨਾਉਂਸ ਕੀਤਾ ਸੀ ਉਦਣ, ਉਹ ਸਾਰਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ। ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੀ ਆਪਣੀ ਜਥੇਬੰਦੀ ਆ। ਕਈ ਵਾਰੀ ਕਨਫਿਊਜ਼ਨ ਜਿਹਾ ਕੀਤਾ ਜਾਂਦਾ ਕਿ ਜੀ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਅਨਾਉਂਸ ਕਰਿਆ ਤੇ ਸ਼੍ਰੋਮਣੀ ਕਮੇਟੀ ਤੇਲ ਮੁਹੱਈਆ ਕਰਾ ਰਹੀ ਆ। ਉਹ ਆਪਣੇ ਤੌਰ ਤੇ ਜਥਾ ਸ਼ਕਤੀ ਉਹ ਵੀ ਆਪਣਾ ਮੁਹੱਈਆ ਕਰਵਾ ਰਹੇ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੱਖਰੀ ਜਥੇਬੰਦੀ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਆ। ਸ਼੍ਰੋਮਣੀ ਅਕਾਲੀ ਦਲ ਗਾਹਾਂ ਮੈਂ ਅਕਸਰ ਹੀ ਕਹਿੰਦਾ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਆ। ਸੋ ਇਹਨੂੰ ਉਸ ਪੱਖ ਨੂੰ ਨਾ ਲਿਜਾਇਆ ਕਰੋ, ਸਮਾਂ ਤਾਂ ਲੋਕਾਂ ਦਾ ਅਹਲੇ ਸੇਵਾ ਕਰਨ ਦਾ, ਜਿਹਦੇ ਜਾ ਕੇ ਮਦਦ ਜੇਬ 'ਚ ਪੈਂਦੀ, ਜੇਬ 'ਚ ਕਹਿਣ ਤੋਂ ਭਾਵ ਵੀ ਉਹਨੂੰ ਡੀਜ਼ਲ ਮਿਲਦਾ ਜਾਂ ਹੋਰ ਕੋਈ ਵਸਤ ਮਿਲਦੀ, ਉਹਨੂੰ ਪੁੱਛੋ ਵੀ ਕੀ ਹਾਲਾਤ, ਉਹ ਕਿਵੇਂ ਦਾ ਸਕੂਨ ਮਹਿਸੂਸ ਕਰਦਾ। ਸੋ ਮੈਂ ਜਿਹੜੀ ਅੱਜ ਦੀ ਇਹ ਮੀਟਿੰਗ ਆ ਉਹ ਤਾਂ ਫੋਕਸ ਕਰ ਰਿਹਾ, ਇਹ ਤਾਂ ਉਹ ਕਾਰਜ ਆ ਜਿਹੜੇ ਕਰ ਰਹੇ ਅਸੀਂ ਤੇ ਕਰੀ ਜਾਣੇ ਨਿਰੰਤਰ। ਪਰ ਸਾਡਾ ਅਸੀਂ ਇੱਕ ਫੈਸਲਾ ਕੀਤਾ ਕਿ ਚੌਵੀਆਂ ਘੰਟਿਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜਾ ਪੋਰਟਲ ਤੁਸੀਂ ਜਿਹੜੇ ਖੋਲੋਗੇ ਉਹਦੇ ਤੇ ਕੀ ਆਮਦਨ ਆਈ ਤੇ ਕੀ ਖਰਚ ਹੋਇਆ। ਭਾਵੇਂ ਅਸੀਂ ਵੀਹ ਕਰੋੜ ਰੁਪਈਆ ਆਪਣੇ ਵਸੀਲਿਆਂ ਤੋਂ ਰੱਖਿਆ, ਪਰ ਕਿਉਂਕਿ ਲੋਕਾਂ ਦੇ ਵਿੱਚ ਵੀ, ਕਿਉਂਕਿ ਮਾਇਆ ਲੋਕਾਂ ਦੀ ਆ ਤੇ ਉਹ ਲੋਕਾਂ ਦੀ ਜਾਣਕਾਰੀ ਹਿੱਤ ਵੀ ਜਿਹੜੀ ਆਉਣੀ ਚਾਹੀਦੀ ਏ। EMPLOYEE ਸਾਡੇ ਇੱਥੇ ਡਿਪਿਊਟ ਕਰ ਦਿੱਤੇ ਆ ਜਿਹੜੇ ਇਹ ਰੋਜ਼ ਦੀ ਰੋਜ਼ ਐਟ ਲੀਸਟ ਦੋ ਦਿਨਾਂ ਦਾ ਤਾਂ ਤੁਰੰਤ ਕਰਿਆ ਕਰਨਗੇ, ਇੱਕ ਦਿਨ ਦਾ ਕਰਨੀ ਤਾਂ ਦੋ ਦਿਨਾਂ ਤੋਂ ਬਾਅਦ ਇਹ ਕਿੱਥੋਂ ਖਰਚਾ ਆਇਆ ਤੇ ਕਿੱਥੇ ਖਰਚ ਜਾ ਰਿਹਾ। ਸੋ ਹੁਣ ਤੱਕ ਦਾ ਲਗਭਗ ਸਾਨੂੰ ਜਿਹੜਾ ਇਹ ਜਿਹੜੀ ਕਹਿ ਲਈਏ ਆਪਾਂ ਜਿਹੜੀ ਹੁਣ ਤੱਕ ਦੀ ਕਲੈਕਸ਼ਨ ਆਈ ਆ, ਉਹ ਕਲੈਕਸ਼ਨ ਦੇ ਵਿੱਚ ਤਿੰਨ ਲੱਖ ਇਕਤਾਲੀ ਹਜ਼ਾਰ ਰੁਪਈਆ ਮੈਂਬਰ ਸਾਹਿਬਾਨ ਨੇ, ਮੰਨਣ ਸਾਹਿਬ ਨੇ ਲੱਖ ਦਿੱਤਾ, ਕਾਹਲੋਂ ਸਾਹਿਬ ਨੇ ਲੱਖ ਦਿੱਤਾ, ਇੱਦਾਂ ਹੋਰਨਾਂ ਨੇ ਵੀ ਮਹਿਤਾ ਸਾਹਿਬ ਦੇ ਪਰਿਵਾਰ ਨੇ ਦਿੱਤਾ। ਉਹ ਤਿੰਨ ਲੱਖ ਇਕਤਾਲੀ ਹਜ਼ਾਰ ਰੁਪਈਆ ਇਹਨਾਂ ਦੇ ਅਖਤਿਆਰੀ ਕੋਟੇ ਤੋਂ ਇਲਾਵਾ ਆ। ਤੇ ਇਹ ਤੋਂ ਇਲਾਵਾ ਸੰਗਤਾਂ ਵੱਲੋਂ ਸੰਗਤਾਂ ਵੱਲੋਂ ਹੁਣ ਤੱਕ ਇਕਿਆਸੀ ਲੱਖ ਉਨੱਤੀ ਹਜ਼ਾਰ ਸੱਤ ਸੌ ਪਚਵੰਜਾ ਰੁਪਈਏ। ਮੈਨੂੰ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਸੰਗਤਾਂ 'ਚ ਐਡਾ ਉਤਸ਼ਾਹ ਆ ਕਿ ਮਾਇਕ ਤੌਰ ਦੇ ਉੱਤੇ ਕਿਉਂਕਿ ਚੈੱਕ ਆ ਜਾਂਦੇ ਫਿਰ ਕੈਸ਼ ਹੋਣ ਨੂੰ ਟਾਈਮ ਲੱਗਦਾ, ਇਸ ਕਰਕੇ ਉਹ ਹਾਲੇ ਅਸੀਂ ਜਿਉਂ-ਜਿਉਂ ਕੈਸ਼ ਹੋਈ ਜਾਣੇ ਤੁਹਾਡੇ ਗੋਚਰੀ ਉਹ ਕਰਦੇ ਜਾਵਾਂਗੇ। ਤੇ ਸਭ ਤੋਂ ਵੱਡੀ ਮੁਲਾਜ਼ਮਾਂ ਵੱਲੋਂ ਇਹ, ਕਿਉਂਕਿ ਸਾਡੇ ਆਊਟਰ ਸੋਰਸ ਆ ਜਿਹੜੇ ਸਾਨੂੰ ਅਦਰ ਦੈਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੋ ਕਰੋੜ ਚੌਦਾਂ ਲੱਖ ਪੰਜਾਹ ਹਜ਼ਾਰ ਚੌਵੀ ਰੁਪਈਏ ਇਹ ਸਾਨੂੰ ਡੋਨੇਟ ਕੀਤੇ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ। ਸੋ ਹੁਣ ਤੱਕ ਦਾ ਜਿਹੜਾ ਕੁੱਲ ਜੋੜ ਆ ਸਾਰਾ ਉਹ ਦੋ ਲੱਖ ਕਰੋੜ ਨੜਿਨਵੇਂ ਹਜ਼ਾਰ ਨੜਿਨਵੇਂ ਲੱਖ ਵੀਹ ਹਜ਼ਾਰ ਸੱਤ ਸੌ ਉਨਾਸੀ ਰੁਪਈਏ ਆ। ਇਹ ਕਿਉਂਕਿ ਉਹ ਪੈਸੇ ਆ ਜਿਹੜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤਿਆਂ ਵਿੱਚ ਆਏ ਆ। ਉਹ ਤੋਂ ਇਲਾਵਾ ਜਿਹੜੇ ਗੁਰਦੁਆਰਾ ਸਾਹਿਬਾਨ ਤੋਂ ਸਾਨੂੰ ਇਹ ਹੜ੍ਹ ਪੀੜਤਾਂ ਲਈ ਆਉਣੀ ਸੀ ਉਹ ਦੋ ਕਰੋੜ ਤਿਰਾਸੀ ਲੱਖ।
ਉਹ ਮਾਇਆ ਵੱਖਰੇ ਤੌਰ ਦੇ ਉੱਤੇ ਇਸ ਕਾਊਂਟਰ ਤੇ ਜਿਹੜਾ ਹੈ ਆਪਾਂ ਸਪੈਸੀਫਿਕ ਤੌਰ ਤੇ ਹੜ੍ਹਾਂ ਲਈ ਜਿਹੜਾ ਅਕਾਊਂਟ ਰੱਖਿਆ, ਉਹਦੇ ਵਿੱਚ ਆਉਣੇ ਆ। ਸੋ ਕੁਝ ਕੈਸ਼ ਹੋਣ ਵਾਲੇ ਚੈੱਕ ਆ ਸਾਡੇ ਕੋਲ ਦੋ ਕਰੋੜ ਬਹੱਤਰ ਲੱਖ ਦੇ, ਲਾ ਪਾ ਕੇ ਛੇ ਕਰੋੜ ਚੁਰਾਨਵੇਂ ਲੱਖ ਦੋ ਛੇ ਕਰੋੜ ਨੌਂ ਲੱਖ ਉਣੰਜਾ ਹਜ਼ਾਰ ਛੇ ਸੌ ਇਕਾਹਠ, ਕਹਿਣ ਤੋਂ ਭਾਵ ਸੱਤ ਕਰੋੜ ਦੇ ਲਗਭਗ ਇਹ ਮਾਇਆ ਜਿਹੜੀ ਵੱਖਰੀ। ਉਹਦੇ ਵਿੱਚੋਂ ਫਿਰ ਅਸੀਂ, ਜਿਵੇਂ ਮੈਂ ਉਦਣ ਕਿਹਾ ਸੀ ਕਿ ਜਿਹੜੇ ਸਾਡੇ ਨੈਚੁਰਲ ਕਲੈਮਿਟੀ ਆ, ਉਹਦੇ ਲਈ ਵੱਖਰੇ ਪੈਸੇ ਅਸੀਂ ਆਪਣੇ ਖਾਤੇ ਚੋਂ ਰੱਖੇ ਆ। ਸੋ ਮੇਰਾ ਕਹਿਣ ਤੋਂ ਭਾਵ ਜਿਹੜਾ ਇੱਕ ਮੈਂਬਰਾਂ ਵੱਲੋਂ ਆਪਣਾ ਅਖਤਿਆਰੀ ਕੋਟਾ, ਉਹਦੇ ਵਿੱਚ ਇੱਕ ਕਰੋੜ ਛੱਬੀ ਲੱਖ ਰੁਪਈਆ। ਇਹ ਮੈਨੂੰ ਖੁਸ਼ੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਵੀ, ਮੈਂਬਰ ਸਹਿਬਾਨ ਵੀ ਆਪਣੇ ਤਨਦੇਹੀ ਦੇ ਨਾਲ ਘਰਾਂ ਦੇ ਜੇਬਾਂ ਚੋਂ ਵੀ ਤੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਵੀ ਮਾਇਆ ਉਨੀ ਅੱਜ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰਿਆਂ ਵੀਰਾਂ ਲਈ ਜਿਹੜੇ ਇਹਦੇ ਵਿੱਚ ਆਫਤ ਦੇ ਵਿੱਚ ਘਿਰ ਗਏ ਸੀ, ਉਹਨਾਂ ਲਈ ਸਾਰੇ ਉਹ ਡੋਨੇਟ ਕੀਤੇ ਆ।